ਆਮ ਆਦਮੀ ਪਾਰਟੀ ਦੇ ਘਰ ਦੇ ਅੰਦਰੋਂ ਇਹ ਪਹਿਲੂ ਉੱਭਰ ਰਿਹਾ ਕਿ ਕੀ ਵੀਹ ਸੌ ਸਤਾਈ ਚ ਮੁੱਖ ਮੰਤਰੀ ਦਾ ਚਿਹਰਾ ਸੰਜੀਵ ਅਰੋੜਾ ਹੋ ਸਕਦੇ ਨੇ? ਆਮ ਆਦਮੀ ਪਾਰਟੀ ਭਗਵੰਤ ਮਾਨ ਦੇ ਚਿਹਰੇ ਨੂੰ ਬਦਲਣ ਦੀ ਸਥਿਤੀ 'ਚ ਅਜੇ ਨਜ਼ਰ ਨਹੀਂ ਆਉਂਦੀ, ਪਰ ਫਿਰ ਵੀ ਇਹ ਚਰਚਾ ਕਿੱਥੋਂ ਨਿਕਲ ਰਹੀ ਹੈ, ਇਹ ਗੱਲ ਕਿੱਥੋਂ ਤੁਰ ਰਹੀ ਹੈ ਕਿ ਉਹ ਚਿਹਰਾ ਬਦਲ ਸਕਦੇ ਨੇ? ਸੰਜੀਵ ਅਰੋੜਾ ਪੰਜਾਬ ਸਰਕਾਰ ਦੇ ਵਿੱਚ ਸਭ ਤੋਂ ਪਾਵਰਫੁਲ ਮਿਨਿਸਟਰ ਨੇ। ਮੁੱਖ ਮੰਤਰੀ ਭਗਵੰਤ ਮਾਨ ਚਿਹਰਾ ਨੇ, ਮੁੱਖ ਮੰਤਰੀ ਭਗਵੰਤ ਮਾਨ ਮੁੱਖ ਮੰਤਰੀ ਨੇ। ਹਰੇ ਪੈਨਾਂ ਦਸਤਖਤਾਂ ਦੀ ਪਹਿਲ ਕਦਮੀ ਦਾ ਗੱਲ ਹੈ, ਪਰ ਉਹ ਕਿਹਦੇ ਕਹੇ ਤੇ ਹੁੰਦੇ ਨੇ, ਕੌਣ ਕਰਦਾ, ਇਹ ਚਰਚਾ ਖੂਬ ਚੱਲਦੀ ਹੈ। ਕੀ ਸੰਜੀਵ ਅਰੋੜਾ ਇੰਡੀਪੈਂਡੈਂਟ ਮੰਤਰੀ ਬਣ ਗਏ ਨੇ? ਸਿਆਸੀ ਜਮਾਤ ਦਾ ਕੰਮ ਸੂਬੇ ਦਾ ਮਾਹੌਲ, ਦੇਸ਼ ਦਾ ਮਾਹੌਲ, ਖਿੱਤੇ ਦਾ ਮਾਹੌਲ ਸਵਾਰਨਾ ਹੁੰਦਾ ਕਿ ਵਿਗਾੜਨਾ ਹੁੰਦਾ? ਨਸ਼ੇ ਤੋਂ ਲੈ ਕੇ ਗੈਂਗਸਟਰ ਸਾਡਾ ਮੁੱਖ ਮੁੱਦਾ ਹੈ। ਇਸ ਦੇ ਨਾਂ ਤੇ ਸਿਆਸਤ ਖੂਬ ਹੁੰਦੀ ਹੈ, ਪਰ ਇਸ ਮਸਲੇ ਦੇ ਹੱਲ ਲੱਭਣ ਲਈ ਕੋਈ ਧਿਰ ਸਿਰ ਜੋੜ ਕੇ ਬੈਠਣ ਲਈ ਤਿਆਰ, ਬਲਕਿ ਉਹਨਾਂ ਦੀ ਸ਼ੈਲੀ, ਉਹਨਾਂ ਦੇ ਬੋਲ ਕੁਝ ਅਜਿਹੇ ਨੇ ਜਿਹੜੇ ਇਹ ਦੱਸਦੇ ਨੇ ਕਿ ਵੀ ਇਹ ਧਿਰਾਂ ਸਵਾਰਨ ਦੀ ਬਜਾਏ ਕਿਤੇ ਵਿਗਾੜਨ ਦੇ ਰਾਹ ਤਾਂ ਨਹੀਂ ਪੈਣ ਲੱਗੀਆਂ ਪੰਜਾਬ ਦੇ ਮਾਹੌਲ ਨੂੰ। ਹੱਦ ਤਾਂ ਤਦ ਹੋ ਜਾਂਦੀ ਹੈ ਜਦੋਂ ਇੱਕ ਦਿਨ ਪਹਿਲਾਂ ਵੱਖੋ ਵੱਖ ਖਿੱਤਿਆਂ ਦੇ ਵਿੱਚ, ਵੱਖੋ ਵੱਖ ਸਟੇਜਾਂ ਦੇ ਉੱਤੇ ਵੱਖੋ ਵੱਖ ਪਾਰਟੀਆਂ ਦੇ ਦੋ ਲੀਡਰ ਗੈਂਗਸਟਰਾਂ ਦੇ ਹਵਾਲੇ ਨਾਲ ਇੱਕੋ ਸੁਰ 'ਚ ਗੱਲ ਕਰਦੇ ਆ। ਬਿਲਕੁਲ ਜੀ, ਮੈਂ ਅਰਵਿੰਦ ਕੇਜਰੀਵਾਲ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਕਰ ਰਿਹਾ। ਪਰਿਵਾਰਕ ਤੱਕ ਜਾਓ, ਰਿਸ਼ਤੇਦਾਰਾਂ ਤੱਕ ਜਾਓ, ਉਹਨਾਂ ਨੂੰ ਵੀ ਨਕੇਲ ਕਸੋ ਤਾਂ ਮੁੱਕੂਗਾ ਗੈਂਗਸਟਰਵਾਦ। ਤੇ ਅਮਰਿੰਦਰ ਸਿੰਘ ਰਾਜਾ ਵੜਿੰਗ, ਚਾਚਾ ਹੋਵੇ, ਤਾਇਆ ਹੋਵੇ, ਭੂਆ ਹੋਵੇ, ਫੁੱਫੜ ਹੋਵੇ, ਚੱਕ ਲਓ ਸਾਰਿਆਂ ਤੇ। ਫਿਰ ਕਹਿੰਦੇ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਓਗੇ, ਇਹ ਤਾਂ ਗੈਂਗਸਟਰਵਾਦ ਨਿਬੜੂਗਾ। ਕਮਾਲ ਆ ਬਈ। ਕੌਣ ਹੈ ਜਨਾਬ ਜਿਹੜਾ ਧਮਕੀ ਦਰ ਧਮਕੀ ਦਿੰਦਾ ਜਾ ਰਿਹਾ, ਔਰ ਧਮਕੀ ਵੀ ਅਧਿਕਾਰਤ ਈਮੇਲ ਰਾਹੀਂ ਆਉਂਦੀ ਹੈ। ਕਦੇ ਉਹ ਸਕੂਲਾਂ ਨੂੰ ਆ ਜਾਂਦੀ ਹੈ, ਕਦੇ ਧਾਰਮਿਕ ਸਥਾਨ ਦੀ ਸੰਸਥਾ ਨੂੰ ਆ ਜਾਂਦੀ ਹੈ, ਕਦੇ ਉਹ ਜ਼ਿਲ੍ਹਾ ਅਦਾਲਤਾਂ ਨੂੰ ਆ ਜਾਂਦੀ ਹੈ, ਕਦੇ ਜੀ ਰੇਲਵੇ ਬੱਸ ਸਟੈਂਡਾਂ ਦਾ ਮਾਮਲਾ ਆ ਜਾਂਦਾ ਹੈ। ਹੋ ਕੀ ਰਿਹਾ? ਕੌਣ ਇਹ ਧਰਮ ਨਾਲ ਖੇਡ ਰਿਹਾ? ਕੌਣ ਸਾਡੀਆਂ ਭਾਵਨਾਵਾਂ ਨਾਲ ਖਿਲਵਾੜ ਕਰ ਰਿਹਾ? ਅਸੀਂ ਤਾਂ ਅਜੇ ਤੱਕ ਬੇਅਦਬੀ ਵਾਲੇ ਮਾਮਲਿਆਂ 'ਚ ਨਹੀਂ ਕੁਝ ਕਰ ਸਕੇ, ਤਿੰਨ ਸੌ ਅਠਾਈ ਲਾਪਤਾ ਸਰੂਪਾਂ ਦੇ ਮਾਮਲੇ 'ਚ ਸਿਆਸਤ ਕਰੀ ਜਾਂਦੇ ਹਾਂ। ਉਸ ਤੋਂ ਬਾਅਦ ਸਕੂਲਾਂ ਦੀ ਵਾਰੀ ਆਈ, ਜਲੰਧਰ ਕੀ, ਅੰਮ੍ਰਿਤਸਰ ਕੀ, ਪਟਿਆਲਾ ਕੀ, ਸਕੂਲ ਖਾਲੀ ਕਰਾਓ ਜੀ। ਸਕੂਲ ਖਾਲੀ ਕਰਾਉਣੇ ਪੈਂਦੇ ਨੇ ਸਾਨੂੰ ਇੱਕ ਈਮੇਲ ਵਾਲੀ ਧਮਕੀ ਤੇ, ਕਿਉਂਕਿ ਸਾਨੂੰ ਆਪਣੇ ਤੇ ਯਕੀਨ ਨਹੀਂ, ਸਾਨੂੰ ਈਮੇਲ ਤੇ ਯਕੀਨ ਹੈ, ਜਾਂ ਆਪਣੀ ਕਮਜ਼ੋਰੀ ਤੇ ਯਕੀਨ ਹੈ ਕਿ ਹਾਂ ਸਾਡੀ ਕਮਜ਼ੋਰੀ ਹੋਊਗੀ ਕੋਈ, ਸਾਡੇ ਕੋਲ ਇਨਪੁਟ ਹੀ ਨਹੀਂ ਗੀ ਕਿ ਕੌਣ ਸ਼ਰਾਰਤ ਨੂੰ ਅੰਜਾਮ ਦੇਣਾ ਚਾਹੁੰਦਾ। ਪਰ ਬਾਰ-ਬਾਰ ਜੇ ਅਧਿਕਾਰਤ ਈਮੇਲ ਆਉਂਦੀ ਹੈ, ਸਕੂਲਾਂ ਤੋਂ ਅੱਗੇ ਵੱਧ ਕੇ ਹੁਣ ਅਦਾਲਤਾਂ ਤੱਕ ਦਾ ਮਾਮਲਾ ਆ ਗਿਆ। ਔਰ ਇਹ ਮਾਮਲਾ ਇਕੱਲੇ ਪੰਜਾਬ ਤੱਕ ਨਹੀਂ ਰੁਕਿਆ, ਸੱਤ ਤੋਂ ਵੱਧ ਸੂਬਿਆਂ ਦੀਆਂ ਅਦਾਲਤਾਂ ਨੂੰ ਈਮੇਲ ਰਾਹੀਂ, ਅਧਿਕਾਰਤ ਈਮੇਲ ਰਾਹੀਂ ਧਮਕੀ ਮਿਲੀ ਹੈ।
ਕਹਿੰਦੇ ਕੈਨੇਡਾ ਸਰਕਾਰ ਨੇ ਪੰਜਾਬੀਆਂ ਲਈ ਵੱਡਾ ਸੰਕਟ ਖੜ੍ਹਾ ਕਰ ਦਿੱਤਾ ਹੈ, ਵੱਡਾ ਝਟਕਾ ਹੈ ਪੰਜਾਬੀਆਂ ਦੇ ਲਈ ਕਿ ਬਜ਼ੁਰਗਾਂ ਦੀ ਪੀਆਰ ਦੇ ਉੱਤੇ ਵੀਹ ਸੌ ਅਠਾਈ ਤੱਕ ਰੋਕ ਹੈ। ਅਜੇ ਵੀ ਇਸ ਦੇ ਵਿੱਚ ਸੁਪਰ ਵੀਜ਼ੇ ਦਾ ਕਹਿੰਦੇ ਆਪਸ਼ਨ ਖਾਲੀ ਪਿਆ ਹੈ, ਉਹ ਆਪਸ਼ਨ ਖੁੱਲ੍ਹਾ ਹੈ ਮਤਲਬ ਹੈ। ਇਸ ਦੇ ਤਹਿਤ ਪੰਜ ਸਾਲ ਤੱਕ ਲਗਾਤਾਰ ਕੈਨੇਡਾ 'ਚ ਰਿਹਾ ਜਾ ਸਕਦਾ। ਕੈਨੇਡਾ ਜਾਣ ਦੇ ਉੱਤੇ ਰੋਕ ਨਹੀਂ ਹੈ। ਜੇਕਰ ਉਹ ਘੁੰਮਣ ਜਾਣਾ ਚਾਹਣ, ਕੁਝ ਵਕਤ ਲਈ ਜਾਣਾ ਚਾਹਣ, ਤਾਂ ਉਹ ਅਜਿਹੇ ਵੀਜ਼ਿਆਂ ਲਈ ਅਪਲਾਈ ਕਰਕੇ ਜਾ ਸਕਦੇ ਆ। ਕੈਨੇਡਾ ਸਰਕਾਰ ਵੀਹ ਸੌ ਛੱਬੀ ਤੋਂ ਵੀਹ ਸੌ ਅਠਾਈ ਦੇ ਲਈ ਪੀਆਰ ਦੀ ਸੰਖਿਆ ਘੱਟ ਕਰ ਰਹੀ ਹੈ। ਇਸ ਕਟੌਤੀ ਦੇ ਤਹਿਤ ਮਾਤਾ ਪਿਤਾ ਤੇ ਦਾਦਾ ਦਾਦੀ ਨੂੰ ਬੁਲਾਉਣ ਵਾਲੇ ਪ੍ਰੋਗਰਾਮ ਪੀ ਜੀ ਪੀ ਦੇ ਨਵੇਂ ਐਪਲੀਕੇਸ਼ਨਾਂ ਤੇ ਰੋਕ ਹੈ। ਵੀਹ ਸੌ ਪੱਚੀ ਦੇ ਵਿੱਚ ਪੀ ਜੀ ਪੀ ਦੇ ਤਹਿਤ ਨਵੀਂ ਐਪਲੀਕੇਸ਼ਨਾਂ ਨਹੀਂ ਲਈਆਂ ਜਾ ਰਹੀਆਂ। ਪੰਜਾਬ ਦੇ ਵਿੱਚ ਵੀਹ ਸੌ ਸਤਾਈ ਦੇ ਲਈ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਕੀ ਆਪਣਾ ਮੁੱਖ ਮੰਤਰੀ ਦਾ ਚਿਹਰਾ ਬਦਲਣ ਜਾ ਰਹੀ ਹੈ? ਕੀ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਨੇ ਤੈਅ ਕਰ ਲਿਆ ਕਿ ਆਉਣ ਵਾਲੀਆਂ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਅਸੀਂ ਨਵੇਂ ਚਿਹਰੇ ਨਾਲ ਲੜਨੀ ਹੈ? ਵੈਸੇ ਆਮ ਆਦਮੀ ਪਾਰਟੀ ਕੋਲ ਭਗਵੰਤ ਮਾਨ ਤੋਂ ਵੱਡਾ ਚਿਹਰਾ ਅਜੇ ਤੱਕ ਕੋਈ ਨਜ਼ਰ ਨਹੀਂ ਆਉਂਦਾ। ਆਮ ਆਦਮੀ ਪਾਰਟੀ ਭਗਵੰਤ ਮਾਨ ਦੇ ਚਿਹਰੇ ਨੂੰ ਬਦਲਣ ਦੀ ਸਥਿਤੀ 'ਚ ਅਜੇ ਨਜ਼ਰ ਨਹੀਂ ਆਉਂਦੀ, ਪਰ ਫਿਰ ਵੀ ਇਹ ਚਰਚਾ ਕਿੱਥੋਂ ਨਿਕਲ ਰਹੀ ਹੈ, ਇਹ ਗੱਲ ਕਿੱਥੋਂ ਤੁਰ ਰਹੀ ਹੈ ਕਿ ਉਹ ਚਿਹਰਾ ਬਦਲ ਸਕਦੇ ਨੇ? ਮੁੱਖ ਮੰਤਰੀ ਭਗਵੰਤ ਮਾਨ ਨੇ ਪੰਦਰਾਂ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰ ਤੇ ਪੇਸ਼ ਹੋਣਾ, ਉਹਦੇ ਲਈ ਉਹ ਤਿਆਰ ਬਰ ਤਿਆਰ ਵੀ ਦਿਖ ਰਹੇ ਨੇ ਤੇ ਉਹ ਦਮ ਵੀ ਭਰ ਰਹੇ ਨੇ ਕਿ ਮੈਂ ਦਸਤਾਵੇਜ਼ਾਂ ਸਮੇਤ ਜਾਵਾਂਗਾ, ਮੈਂ ਸਬੂਤਾਂ ਸਮੇਤ ਜਾਵਾਂਗਾ, ਮੈਂ ਗੋਲਕ ਦਾ ਹਿਸਾਬ ਕਿਤਾਬ ਲੈ ਕੇ ਜਾਵਾਂਗਾ, ਮੈਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿਆਂਗਾ, ਲਾਈਵ ਚੱਲਣਾ ਚਾਹੀਦਾ। ਤੇ ਇਸ ਤਰੀਕਾ ਕਾਰ ਨਾਲ ਉਹ ਸਿੱਧੇ ਰੂਪ ਦੇ ਵਿੱਚ Akali Dal ਬਾਦਲ ਧਿਰ ਨੂੰ ਘੇਰਦੇ ਨਜ਼ਰ ਆਉਂਦੇ ਨੇ। ਇਹੀ ਨਹੀਂ, ਹਾਲ ਹੀ ਦੇ ਵਿੱਚ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਅਹੁਦੇਦਾਰਾਂ ਦੀ ਸਹੁੰ ਚੁਕਾਉਣ ਦਾ, ਆ ਜਿੱਤਣ ਵਾਲਿਆਂ ਨਾਲ ਮੁਲਾਕਾਤ ਦਾ, ਉੱਥੇ ਵੀ ਜਿਸ ਤਰ੍ਹਾਂ ਦੀ ਜੈ ਜੈਕਾਰ ਵਾਲਾ ਪ੍ਰਗਟਾਵਾ ਹੁੰਦਾ, ਉੱਥੇ ਵੀ ਕੀ ਕੇਜਰੀਵਾਲ, ਮਨੀਸ਼ ਸਿਸੋਦੀਆ ਨੂੰ ਦਿਖਾਉਣ ਦੀ ਕੋਸ਼ਿਸ਼ ਹੁੰਦੀ ਹੈ ਕਿ ਮੇਰੇ ਤੋਂ ਵੱਡਾ ਕੋਈ ਲੀਡਰ ਨਹੀਂ ਤੁਹਾਡੇ ਕੋਲ, ਮੇਰੇ ਤੋਂ ਵੱਧ ਪ੍ਰਵਾਨ ਆਮ ਆਦਮੀ ਪਾਰਟੀ 'ਚ ਕੋਈ ਚਿਹਰਾ ਨਹੀਂ। ਜਦੋਂ ਕਿ ਇਹ ਚਾਰ ਸਾਲਾਂ ਦੇ ਵਿੱਚ ਕਿੰਨੀ ਵਾਰ ਆਮ ਆਦਮੀ ਪਾਰਟੀ ਦੇ ਅੰਦਰ ਚਰਚਾ ਤੁਰੀ ਕਿ ਲਓ ਜੀ ਨਿੱਜਰ ਤਾਂ ਬਣ ਗਏ ਬਸ ਮੁੱਖ ਮੰਤਰੀ, ਆ ਲਓ ਜੀ ਕੁਲਤਾਰ ਸੰਧਵਾਂ ਦਾ ਨੰਬਰ ਲੱਗਿਆ ਹੋਇਆ ਜੀ, ਇਹ ਅਮਨ ਅਰੋੜਾ ਲਾਈਨ 'ਚ ਆ ਗਏ ਜੀ ਅਚਾਨਕ, ਇਹ ਜੀ ਹਰਜੋਤ ਬੈਂਸ ਬਹੁਤ ਨੇੜੇ ਹੋ ਗਏ ਜੀ, ਕਈਆਂ ਦੀ ਚਰਚਾ ਤੁਰੀ। ਮੁੱਖ ਮੰਤਰੀ ਭਗਵੰਤ ਮਾਨ ਬਿਮਾਰ ਹੁੰਦੇ ਸੀ ਜਾਂ ਬਿਮਾਰ ਹੋਣ ਦਾ ਪਹਿਲੂ ਉੱਭਰਦਾ ਸੀ, ਨਾਰਾਜ਼ਗੀ ਸੀ ਜਾਂ ਮਤਲਬ ਦੂਰੀਆਂ ਸੀ ਜਾਂ ਪ੍ਰਗਟਾਵਾ ਸੀ, ਰੋਸਾ ਸੀ, ਕਈ ਤਰ੍ਹਾਂ ਦੇ ਪਹਿਲੂ ਚੱਲੇ, ਪਰ ਕੁਰਸੀ ਬਰਕਰਾਰ ਰਹੀ। ਉਹ ਕੁਰਸੀ ਜਿਹਨੂੰ ਉਹ ਵੀਹ ਸੌ ਸਤਾਈ ਦੀਆਂ ਅਗਲੀਆਂ ਵਿਧਾਨ ਸਭਾ ਚੋਣਾਂ ਦੇ ਲਈ ਚਿਹਰੇ ਵਜੋਂ ਫਿਰ ਬਰਕਰਾਰ ਰੱਖਣਾ ਚਾਹੁੰਦੇ ਨੇ ਕਿ ਜੇ ਆਮ ਆਦਮੀ ਪਾਰਟੀ ਜਿੱਤ ਕੇ ਆਵੇ ਤਾਂ ਆਮ ਆਦਮੀ ਪਾਰਟੀ ਕੋਲ ਭਗਵੰਤ ਮਾਨ ਦਾ ਕੋਈ ਬਦਲ ਨਾ ਹੋਵੇ। ਦੋ ਪਾਸਿਓਂ, ਇੱਕ ਪਾਸਿਓਂ ਪਾਰਟੀ ਦੇ ਵਰਕਰਾਂ ਪੱਖੋਂ, ਪਾਰਟੀ ਦੇ ਸਮਰਥਕਾਂ ਪੱਖੋਂ, ਦੂਸਰੇ ਪਾਸਿਓਂ ਆਪਣੀ ਹਾਈ ਕਮਾਂਡ ਲਈ ਇੰਨਾ ਕੁਝ ਕਰ ਦੋ, ਜੋ ਚਾਹਵੇ ਉਵੇਂ ਕਰ ਦੋ, ਜਿਵੇਂ ਉਹ ਚਾਹਵੇ ਉਵੇਂ ਕਰ ਦੋ, ਤੇ ਉਹਨਾਂ ਕੋਲ ਕੋਈ ਬਦਲ ਨਾ ਰਵੇ ਇਸ ਤਰੀਕੇ ਕਾਰ ਨਾਲ। ਇਹ ਸਾਰਾ ਕੁਝ ਹੋਣ ਦੇ ਬਾਵਜੂਦ ਆਮ ਆਦਮੀ ਪਾਰਟੀ ਦੇ ਘਰੋਂ ਇਹ ਚਰਚਾ ਨਿਕਲ ਰਹੀ ਹੈ ਕਿ ਵੀਹ ਸੌ ਸਤਾਈ ਦੇ ਵਿੱਚ ਨਵੇਂ ਚਿਹਰੇ ਨਾਲ ਜਾਂ ਬਿਨਾਂ ਚਿਹਰੇ ਤੋਂ ਭਗਵੰਤ ਮਾਨ ਦੇ ਚਿਹਰੇ ਤੇ ਚੋਣ ਲੜ ਕੇ ਬਾਅਦ ਚੋਂ ਚਿਹਰਾ ਕੋਈ ਹੋਰ ਮੁੱਖ ਮੰਤਰੀ ਲਈ ਪੇਸ਼ ਕੀਤਾ ਜਾ ਸਕਦਾ। ਵੈਸੇ ਤਾਂ ਨਤੀਜੇ ਤੈਅ ਕਰਨਗੇ ਕਿ ਸਰਕਾਰ ਕਿਹਦੀ ਬਣਨੀ ਹੈ। ਸਰਕਾਰ ਤਾਂ ਕਾਂਗਰਸੀ ਵੀ ਬਣਾ ਰਹੇ ਨੇ ਆਪਣੀ, ਸਰਕਾਰ ਤਾਂ ਡਾਇਨਾਸੌਰ ਕਹਿੰਦਾ ਆਇਆ ਖੜਾ ਅਸੀਂ ਬਣਾ ਲੈਣੀ, akali dal ਬਾਦਲ ਕਹਿੰਦਾ। ਸਰਕਾਰ ਤਾਂ ਦਿੱਲੀ ਦੀ ਭਾਰਤੀ ਜਨਤਾ ਪਾਰਟੀ ਵੀ ਦਮ ਭਰਦੀ ਹੈ ਕਿ ਸਾਡੀ ਤਿਆਰੀ ਇਹੀ ਜਿਹੀ ਹੈ। ਤੇ ਸੱਤਾਧਾਰੀ ਧਿਰ ਨੂੰ ਲੱਗਦਾ ਕਿ ਸਭ ਤੋਂ ਨੇੜੇ ਅਸੀਂ ਬੈਠੇ ਹਾਂ, ਅਸੀਂ ਤਾਂ ਉੱਠਣਾ ਥੋੜ੍ਹਾ, ਦੂਜਿਆਂ ਤਾਂ ਸਾਨੂੰ ਲਾਹ ਕੇ ਬੈਠਣਾ, ਅਸੀਂ ਤਾਂ ਬੈਠੇ ਹੀ ਹਾਂ। ਇਸ ਲਈ ਇਹ ਤਾਂ ਵੋਟਰ ਤੈਅ ਕਰਨਗੇ, ਪ੍ਰਕਿਰਿਆ ਚੋਣ ਪ੍ਰਕਿਰਿਆ ਤੈਅ ਕਰੇਗੀ। ਫਿਰ ਵੀ ਇਹ ਸਾਰੇ ਸਥਿਤੀ ਦੇ ਬਾਵਜੂਦ ਆਮ ਆਦਮੀ ਆਮ ਆਦਮੀ ਪਾਰਟੀ ਦੇ ਘਰ ਦੇ ਅੰਦਰੋਂ ਇਹ ਪਹਿਲੂ ਉੱਭਰ ਰਿਹਾ ਕਿ ਕੀ ਵੀਹ ਸੌ ਸਤਾਈ ਚ ਮੁੱਖ ਮੰਤਰੀ ਦਾ ਚਿਹਰਾ ਸੰਜੀਵ ਅਰੋੜਾ ਹੋ ਸਕਦੇ ਨੇ? ਐਲਾਨ ਕਿਤੇ ਨਹੀਂ ਹੁੰਦੇ, ਅਣ ਐਲਾਨੇ ਕੁਝ ਵੀ ਹੋ ਸਕਦਾ ਹੈ। ਅਣ ਐਲਾਨੇ ਦਾ ਤਰੀਕਾ ਇਹ ਹੈ ਕਿ ਅੱਜ ਦੀ ਤਰੀਕ ਦੇ ਵਿੱਚ ਸੰਜੀਵ ਅਰੋੜਾ ਪੰਜਾਬ ਸਰਕਾਰ ਦੇ ਵਿੱਚ ਸਭ ਤੋਂ ਪਾਵਰਫੁਲ ਮਿਨਿਸਟਰ ਨੇ। ਮੁੱਖ ਮੰਤਰੀ ਭਗਵੰਤ ਮਾਨ ਚਿਹਰਾ ਨੇ, ਮੁੱਖ ਮੰਤਰੀ ਭਗਵੰਤ ਮਾਨ ਮੁੱਖ ਮੰਤਰੀ ਨੇ। ਹਰੇ ਪੈਨਾਂ ਦਸਤਖਤਾਂ ਦੀ ਪਹਿਲ ਕਦਮੀ ਦਾ ਗੱਲ ਹੈ, ਪਰ ਉਹ ਕਿਹਦੇ ਕਹੇ ਤੇ ਹੁੰਦੇ ਨੇ, ਕੌਣ ਕਰਦਾ, ਇਹ ਚਰਚਾ ਖੂਬ ਚੱਲਦੀ ਹੈ। ਕੀ ਸੰਜੀਵ ਅਰੋੜਾ ਇੰਡੀਪੈਂਡੈਂਟ ਮੰਤਰੀ ਬਣ ਗਏ ਨੇ? ਕੀ ਲੋਕਲ ਸਥਾਨਕ ਸਰਕਾਰਾਂ ਦਾ ਵਿਭਾਗ, ਲੋਕਲ ਬਾਡੀਜ਼ ਦਾ ਵਿਭਾਗ, ਇੰਡਸਟਰੀ ਦਾ ਵਿਭਾਗ, ਉਦਯੋਗ ਖੇਤਰ, ਇਲੈਕਟ੍ਰਿਸਿਟੀ, ਬਿਜਲੀ, ਇਹ ਸਾਰਾ ਕੁਝ ਉਹਨਾਂ ਦੇ ਹਵਾਲੇ ਹੈ ਤੇ ਉਹ ਸਿੱਧੀ ਰਿਪੋਰਟ ਆਪਣੇ ਆਕਾ, ਆਪਣੇ ਹਾਈਕਮਾਨ ਕੇਜਰੀਵਾਲ ਨੂੰ ਕਰਦੇ ਨੇ, ਭਗਵੰਤ ਮਾਨ ਨੂੰ ਨਹੀਂ? ਕੀ ਉਹਨਾਂ ਦੀ ਪ੍ਰਮੋਸ਼ਨ, ਉਹਨਾਂ ਦੀ ਤਰੱਕੀ ਕਿਵੇਂ ਰਾਜ ਸਭਾ, ਰਾਜ ਸਭਾ ਤੋਂ ਵਾਪਸੀ, ਇਸ ਦਾਅਵੇ ਵਾਅਦੇ ਨਾਲ ਕਿ ਅਸਤੀਫਾ ਤਾਂ ਹੀ ਦਿਓ ਜਦੋਂ ਐਮਐਲਏ ਬਣ ਗਏ, ਮੰਤਰੀ ਬਣਾ ਦੇਵਾਂਗੇ, ਮੰਤਰੀ ਬਣ ਗਏ ਤੇ ਮੰਤਰੀ ਵੀ ਉਹੀ ਜਿਹੀਆਂ, ਇੰਡਸਟਰੀ ਮਿਲ ਗਈ, ਕਾਰੋਬਾਰ ਮਿਲ ਗਿਆ ਹੈ, ਫਿਰ ਨਾਲ ਇਲੈਕਟ੍ਰਿਸਿਟੀ ਮਿਲ ਗਈ ਤੇ ਹੁਣ ਸਥਾਨਕ ਸਰਕਾਰਾਂ ਦੇ ਮੰਤਰੀ ਵੀ ਬਣ ਗਏ। ਤੇ ਇਸ ਤਰ੍ਹਾਂ ਸੰਜੀਵ ਅਰੋੜਾ ਦਾ ਦਾਇਰਾ ਵਧਣਾ, ਕੀ ਉਹ ਤੋਂ ਮਨੀਸ਼ ਸਿਸੋਦੀਆ, ਕੇਜਰੀਵਾਲ ਇਸ ਕਦਰ ਖੁਸ਼ ਨੇ ਕਿ ਲਓ ਅਰੋੜਾ ਜੀ ਵਧੋ ਅੱਗੇ? ਕੀ ਇਹ ਕਾਰਪੋਰੇਟ ਘਰਾਣੇ ਨੇ ਆਪਣੀ ਥੈਲੀ ਦੀ ਖਣਕ ਨਾਲ ਸਾਰਿਆਂ ਨੂੰ ਖੁਸ਼ ਕਰ ਲਿਆ? ਕੀ ਇਹ ਕਾਰਪੋਰੇਟ ਜਗਤ ਨੇ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਨੂੰ ਭਰਮਾ ਲਿਆ? ਕੀ ਆਉਂਦੇ ਸਮੇਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੀ ਵਿਰੋਧ ਕਰਨ ਵਾਲੀ ਸਥਿਤੀ 'ਚ ਹੋਣਗੇ, ਨਹੀਂ ਕਰ ਪਾਉਣਗੇ ਵਿਰੋਧ? ਕੀ ਉਹਨਾਂ ਨੂੰ ਆ ਜਾਪਾਨ ਦੀ ਫੇਰੀ, ਕੋਰੀਆ ਦੀ ਫੇਰੀ, ਉਹਦੇ ਵਿੱਚ ਮੁਲਾਕਾਤਾਂ ਦਾ ਦੌਰ ਹੈ, ਇਹ ਸਾਰਾ ਤੋਰਾ ਫੇਰਾ ਸੰਜੀਵ ਅਰੋੜੇ ਦੇ ਆਸ਼ੀਰਵਾਦ ਨਾਲ ਹੋਇਆ, ਇਸ ਲਈ ਉਹ ਵੀ ਵਿਰੋਧ ਦੀ ਸਥਿਤੀ 'ਚ ਨਹੀਂ ਹੈਗੇ। ਸੋ ਫਿਲਹਾਲ ਤਾਂ ਚੋਣਾਂ ਤੱਕ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਦਲਣ ਦੀ ਕੋਈ ਸਥਿਤੀ ਨਹੀਂ ਹੈਗੀ। ਚੋਣਾਂ ਦੇ ਵਿੱਚ ਵੀ ਚਿਹਰੇ ਦੇ ਵਜੋਂ ਹਟਾਉਣ ਦੀ ਕੋਈ ਸਥਿਤੀ ਨਹੀਂ ਹੋਏਗੀ। ਪਰ ਜੇ ਨਤੀਜੇ ਕੇਜਰੀਵਾਲ ਦੇ ਅਨੁਸਾਰ ਆਉਂਦੇ ਨੇ ਔਰ ਐਮਐਲਏ ਉਹਨਾਂ ਨੂੰ ਪਤਾ ਹੈ ਕਿ ਭਗਵੰਤ ਮਾਨ ਦੇ ਨਾਲ ਕੋਈ ਗਰੁੱਪ ਨਹੀਂ ਹੈਗਾ, ਕੀ ਭਗਵੰਤ ਮਾਨ ਇਕੱਲਿਆਂ ਵੀ ਰਹਿ ਸਕਦੇ ਨੇ ਜਾਂ ਫਿਰ ਭਗਵੰਤ ਮਾਨ ਜਿਸ ਖੇਲ ਦੇ ਮਾਹਰ ਨੇ ਸਟੇਜ ਕਲਾਕਾਰੀ ਦੇ, ਉਹ ਕਲਾਕਾਰੀ ਫੇਰ ਦਿਖਾਉਣਗੇ? ਵੈਸੇ ਨਤੀਜਿਆਂ ਤੋਂ ਬਹੁਤ ਦੂਰ ਦੀਆਂ ਗੱਲਾਂ, ਆਪਾਂ ਤਾਂ ਅੱਜ ਗੱਲ ਕਰ ਰਹੇ ਹਾਂ। ਅੱਜ ਦੀ ਤਰੀਕ ਦੇ ਵਿੱਚ ਸੰਜੀਵ ਅਰੋੜਾ ਦਾ ਕੱਦ ਵਧਿਆ ਹੈ, ਡਾਕਟਰ ਰਵਜੋਤ ਹੋਰਾਂ ਨੂੰ ਇੱਕ ਤਰ੍ਹਾਂ ਨਾਲ ਐਨ ਆਰ I ਵਿਭਾਗ ਨਾਲ ਸ਼ਾਂਤ ਕਰਾਇਆ, ਪਰ ਇਹ ਵਿਭਾਗੀ ਫੇਰ ਬਦਲ ਸਿੱਧਾ ਸਪਸ਼ਟ ਸੰਕੇਤ ਕਰਦਾ ਕਿ ਸੰਜੀਵ ਅਰੋੜਾ ਦੀ ਤਾਕਤ ਸਰਕਾਰ ਦੇ ਅੰਦਰ ਵੱਧ ਗਈ ਹੈ ਤੇ ਉਹ ਅੱਜ ਦੀ ਤਰੀਕ ਦੇ ਵਿੱਚ ਵੀ ਸਰਕਾਰ ਦੇ ਵਿੱਚ ਮੰਤਰੀ ਦੇ ਤੌਰ ਤੇ ਨਹੀਂ, ਘੱਟੋ ਘੱਟ ਉਪ ਮੁੱਖ ਮੰਤਰੀ ਦੇ ਤੌਰ ਤੇ ਵਿਚਰ ਰਹੇ ਨੇ, ਉਪ ਮੁੱਖ ਮੰਤਰੀ ਦੇ ਤੌਰ ਤੇ ਆਪਣੀ ਕਾਰਗੁਜ਼ਾਰੀ ਕਰ ਰਹੇ ਨੇ ਔਰ ਸਿੱਧੀ ਹਾਈ ਕਮਾਂਡ ਦੀ ਗੁੱਡ ਬੁੱਕ 'ਚ ਨੇ, ਉਹਨਾਂ ਨੂੰ ਰਿਪੋਰਟ ਕਰਦੇ ਨੇ, ਉਹਨਾਂ ਦੇ ਆਸ਼ੀਰਵਾਦ ਨਾਲ ਅਗਾਂਹ ਵਧ ਰਹੇ ਨੇ ਤੇ ਉਹ ਚਿਹਰੇ ਵਜੋਂ ਆਪਣੇ ਆਪ ਨੂੰ ਪ੍ਰਗਟਾਉਣ ਦੇ ਵਿੱਚ, ਹਾਈ ਕਮਾਂਡ ਨੂੰ ਖੁਸ਼ ਕਰਨ ਦੇ ਵਿੱਚ ਕਾਮਯਾਬ ਨੇ। ਸੋ ਇਸ ਲਈ ਅਗਲੀਆਂ ਵਿਧਾਨ ਸਭਾ ਚੋਣਾਂ 'ਚ ਚਿਹਰੇ ਦਾ ਖੇਲ ਬਦਲ ਵੀ ਸਕਦਾ ਜਨਾਬ। ਸਿਆਸੀ ਜਮਾਤ ਦਾ ਕੰਮ ਸੂਬੇ ਦਾ ਮਾਹੌਲ, ਦੇਸ਼ ਦਾ ਮਾਹੌਲ, ਖਿੱਤੇ ਦਾ ਮਾਹੌਲ ਸਵਾਰਨਾ ਹੁੰਦਾ ਕਿ ਵਿਗਾੜਨਾ ਹੁੰਦਾ? ਸੱਤਾਧਾਰੀ ਧਿਰ ਇਸ ਲਈ ਸੱਤਾ 'ਚ ਲਿਆਂਦੀ ਜਾਂਦੀ ਹੈ ਕਿ ਅਜਿਹੀ ਯੋਜਨਾ ਬਣਾਵੇ ਜਿਹਦੇ ਨਾਲ ਸੂਬੇ ਦਾ, ਮੁਲਕ ਦਾ ਵਿਕਾਸ ਹੋਵੇ, ਅਜਿਹੀ ਯੋਜਨਾ ਬਣਾਵੇ ਜਿਹਦੇ ਨਾਲ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਮਿਲੇ, ਪਿੰਡਾਂ, ਖੇਤਾਂ, ਖਲਿਆਣਾਂ, ਬਾਜ਼ਾਰਾਂ, ਲੋਕਾਂ ਦੇ ਘਰਾਂ 'ਚ ਖੁਸ਼ਹਾਲੀ ਆਵੇ, ਸਿਹਤ ਪੱਖੋਂ, ਸਿੱਖਿਆ ਪੱਖੋਂ ਸੂਬਾ ਮੁਲਕ ਤੰਦਰੁਸਤ ਰਹੇ। ਪੰਜਾਬ ਲਗਾਤਾਰ ਗੈਂਗਸਟਰ ਦੀ ਮਾਰ ਹੇਠ ਹੈ। ਇਹ ਵਰਤਾਰਾ, ਇਹ ਜੰਜਾਲ ਵੱਧਦਾ ਜਾ ਰਿਹਾ, ਫੈਲਦਾ ਜਾ ਰਿਹਾ। ਨਸ਼ੇ ਤੋਂ ਲੈ ਕੇ ਗੈਂਗਸਟਰ ਸਾਡਾ ਮੁੱਖ ਮੁੱਦਾ ਹੈ। ਇਸ ਦੇ ਨਾਂ ਤੇ ਸਿਆਸਤ ਖੂਬ ਹੁੰਦੀ ਹੈ, ਪਰ ਇਸ ਮਸਲੇ ਦੇ ਹੱਲ ਲੱਭਣ ਲਈ ਕੋਈ ਧਿਰ ਸਿਰ ਜੋੜ ਕੇ ਬੈਠਣ ਲਈ ਤਿਆਰ ਨਹੀਂ। ਬਲਕਿ ਉਹਨਾਂ ਦੀ ਸ਼ੈਲੀ, ਉਹਨਾਂ ਦੇ ਬੋਲ ਕੁਝ ਅਜਿਹੇ ਨੇ ਜਿਹੜੇ ਇਹ ਦੱਸਦੇ ਨੇ ਕਿ ਵੀ ਇਹ ਧਿਰਾਂ ਸਵਾਰਨ ਦੀ ਬਜਾਏ ਕਿਤੇ ਵਿਗਾੜਨ ਦੇ ਰਾਹ ਤਾਂ ਨਹੀਂ ਪੈਣ ਲੱਗੀਆਂ ਪੰਜਾਬ ਦੇ ਮਾਹੌਲ ਨੂੰ। ਮੈਂ ਚਿੰਤਾ ਕਿਉਂ ਪ੍ਰਗਟਾ ਰਿਹਾ? ਲੰਘੇ ਹਫ਼ਤਿਆਂ ਦੇ ਦਰਮਿਆਨ ਗੈਂਗਸਟਰ ਦੀਆਂ ਘਟਨਾਵਾਂ ਦੇ ਹਵਾਲੇ ਨਾਲ ਮੈਂ ਸਿਆਸੀ ਲੀਡਰਾਂ ਦੇ ਬਿਆਨ ਸੁਣਦਾ। ਹੱਦ ਤਾਂ ਤਦ ਹੋ ਜਾਂਦੀ ਹੈ ਜਦੋਂ ਇੱਕ ਦਿਨ ਪਹਿਲਾਂ ਵੱਖੋ-ਵੱਖ ਖਿੱਤਿਆਂ ਦੇ ਵਿੱਚ, ਵੱਖੋ-ਵੱਖ ਸਟੇਜਾਂ ਦੇ ਉੱਤੇ ਵੱਖੋ-ਵੱਖ ਪਾਰਟੀਆਂ ਦੇ ਦੋ ਲੀਡਰ ਗੈਂਗਸਟਰਾਂ ਦੇ ਹਵਾਲੇ ਨਾਲ ਇੱਕੋ ਸੁਰ 'ਚ ਗੱਲ ਕਰਦੇ ਆ। ਬਿਲਕੁਲ ਜੀ, ਮੈਂ ਅਰਵਿੰਦ ਕੇਜਰੀਵਾਲ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਕਰ ਰਿਹਾ।
ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਦੋਵਾਂ ਦਾ ਇੱਕੋ ਤਰੀਕਾ ਸੀ, ਗੋਲੀ ਦਾ ਜਵਾਬ ਗੋਲੀ। ਪੰਜਾਬ ਨੇ ਗੋਲੀ ਦਾ ਜਵਾਬ ਗੋਲੀ ਦੇ ਰੂਪ ਦੇ ਵਿੱਚ ਬਹੁਤ ਕੁਝ ਗਵਾਇਆ, ਬਹੁਤ ਕੁਝ ਹੰਢਾਇਆ। ਅਸੀਂ ਅਜੇ ਪੈਰਾਂ ਸਿਰ ਹੋਏ ਨਹੀਂ ਕਿ ਤੁਸੀਂ ਫੇਰ ਉਹੀ ਗੋਲੀ ਦੀਆਂ ਆਵਾਜ਼ਾਂ। ਇਹ ਸਵਾਲ ਹੈ ਕਿ ਪੰਜਾਬ 'ਚ ਗੈਂਗਸਟਰਵਾਦ ਪਣਪ ਕਿਉਂ ਰਿਹਾ, ਉਸ ਨੂੰ ਕੰਟਰੋਲ ਕਿਉਂ ਨਹੀਂ ਕੀਤਾ ਜਾ ਰਿਹਾ? ਉਹ ਗੈਂਗਸਟਰਾਂ ਦੀਆਂ ਘਟਨਾਵਾਂ ਤੋਂ ਬਾਅਦ ਬੰਦਿਆਂ ਦਾ ਐਨਕਾਊਂਟਰ ਹੀ ਕਿਉਂ ਕਰਨਾ ਪੈਂਦਾ? ਜਿਉਂਦੇ ਜਾਗਦੇ ਬੰਦੇ ਕਿਉਂ ਨਹੀਂ ਫੜ ਪਾ ਰਹੀ ਸਾਡੀ ਪੁਲਿਸ? ਪਰ ਅਰਵਿੰਦ ਕੇਜਰੀਵਾਲ ਜੀ ਕਹਿੰਦੇ, ਕਰੋ ਕਾਰਵਾਈ, हम छूट देते हैं पुलिस को, गोली का जवाब गोली होना चाहिए। ਇਹੀ ਨਹੀਂ, ਪਰਿਵਾਰਕ ਤੱਕ ਜਾਓ, ਰਿਸ਼ਤੇਦਾਰਾਂ ਤੱਕ ਜਾਓ, ਉਹਨਾਂ ਨੂੰ ਵੀ ਨਕੇਲ ਕਸੋ, ਤਾਂ ਮੁੱਕੂਗਾ ਗੈਂਗਸਟਰਵਾਦ। ਤੇ ਅਮਰਿੰਦਰ ਸਿੰਘ ਰਾਜਾ ਵੜਿੰਗ, ਚਾਚਾ ਹੋਵੇ, ਤਾਇਆ ਹੋਵੇ, ਭੂਆ ਹੋਵੇ, ਫੁੱਫੜ ਹੋਵੇ, ਚੱਕ ਲਓ ਸਾਰਿਆਂ ਤੇ। ਫਿਰ ਕਹਿੰਦੇ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਂਗੇ, ਇਹ ਤਾਂ ਗੈਂਗਸਟਰਵਾਦ ਨਿਬੜੂਗਾ। ਕਮਾਲ ਆ ਬਈ। ਕੇਜਰੀਵਾਲ ਜੀ, ਤੁਸੀਂ ਪੰਜਾਬ ਨੂੰ ਜਾਣਦੇ ਨਹੀਂ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ, ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ। ਬੇਅੰਤ ਸਿੰਘ ਦਾ ਰਾਜ, ਕੇਪੀਐਸ ਗਿੱਲ ਦੀ ਤਾਕਤ ਤੇ ਉਸ ਆਪ ਮੁਹਾਰੇ ਨੇ ਪੰਜਾਬ ਨੂੰ ਕਿਸ ਵਹਿਣ 'ਚ ਧੱਕਿਆ, ਉਸ ਕਾਰਿਆਂ ਨੇ ਪੰਜਾਬ ਨੂੰ ਕਿੱਥੇ ਲਿਆ ਕੇ ਡੇਗਿਆ। ਜੇ ਸਰਕਾਰਾਂ ਔਰ ਗੈਂਗਸਟਰਾਂ 'ਚ ਕੋਈ ਫਰਕ ਹੀ ਨਹੀਂ, ਜੇ ਪੁਲਿਸ ਫੋਰਸ, ਵਰਦੀਧਾਰੀ ਫੋਰਸ, ਕਾਨੂੰਨ ਦੇ ਦਾਇਰੇ 'ਚ ਰਹਿਣ ਵਾਲੀ ਫੋਰਸ ਤੇ ਇੱਕ ਬਾਗੀ ਧਿਰ, ਇੱਕ ਲੁਟੇਰਾ ਧਿਰ ਹੈ, ਇੱਕ ਲੁੱਟਾਂ ਖੋਹਾਂ ਕਰਨ ਵਾਲੇ, ਉਹਨਾਂ 'ਚ ਕੋਈ ਫਰਕ ਹੀ ਨਹੀਂ। ਵੀ ਅਗਲੇ ਤਾਂ ਕਰਨਗੇ ਕਾਨੂੰਨ ਤੋੜ ਕੇ, ਉਹ ਤਾਂ ਕਾਨੂੰਨ ਦੇ ਦਾਇਰੇ 'ਚ ਆਉਂਦੇ ਹੈ ਨਹੀਂਗੇ। ਉਹਨਾਂ ਨੂੰ ਕਾਨੂੰਨ ਦੇ ਦਾਇਰੇ ਰਾਹੀਂ ਸਜ਼ਾ ਦਿਵਾਉਣਾ, ਉਸ ਪ੍ਰਕਿਰਿਆ ਰਾਹੀਂ ਲਿਆਉਣਾ ਕਿਹਦੀ ਜ਼ਿੰਮੇਵਾਰੀ ਹੈ? ਪਰ ਅਫਸੋਸ ਹੈ ਕਿ ਸਾਡੇ ਲੀਡਰ ਇੱਕੋ ਤਰੀਕਾਕਾਰ ਦੀ ਬੋਲੀ ਬੋਲ ਰਹੇ ਨੇ ਤੇ ਇਹ ਬੋਲੀ ਜੇ ਕਾਂਗਰਸ ਦੀ ਸਟੇਜ ਤੇ ਵੀ ਬੋਲੀ ਜਾ ਰਹੀ ਹੈ ਤੇ ਆਮ ਆਦਮੀ ਪਾਰਟੀ ਦੀ ਸਟੇਜ ਤੇ ਵੀ ਬੋਲੀ ਜਾ ਰਹੀ ਹੈ। ਬੀਜੇਪੀ ਕਿੰਨੀ ਕੁ ਪੰਜਾਬ ਪੱਖੀ ਆ ਤੇ ਅਕਾਲੀ ਕਿਵੇਂ ਮੌਕੇ ਦੇ ਹਿਸਾਬ ਨਾਲ ਬਦਲਦੇ ਰਹੇ ਨੇ। ਸੋ ਫਿਰ ਪੰਜਾਬ ਦਾ ਭਲਾ ਕੌਣ ਲੋਚਦਾ ਜਨਾਬ? ਪੰਜਾਬ ਦੀ ਜਵਾਨੀ ਨੂੰ ਰਾਹ ਤੇ ਪਾਉਣ ਦੇ ਲਈ ਕੌਣ ਤਰਲੋ ਮੱਛੀ ਹੈ ਜਨਾਬ? ਕਿੱਧਰ ਨੂੰ ਡਿੱਗੇ ਪੰਜਾਬ ਅਗਲੀ ਵਾਰ? ਇਹ ਪੰਜਾਬ ਦੀ ਸਮਝ ਦਾ ਵਿਸ਼ਾ ਹੈ, ਪੰਜਾਬ ਦੇ ਲਈ ਇੱਕ ਨਵੀਂ ਪ੍ਰੀਖਿਆ ਦਾ ਵਿਸ਼ਾ ਹੈ। ਅਸੀਂ ਲੀਡਰ ਵਿਹੀਨ ਹਾਂ, ਅਸੀਂ ਸਮਝਦਾਰ ਲੀਡਰ ਵਿਹੀਨ ਹਾਂ। ਸਾਡੇ ਕੋਲ ਅਕਲ ਦੇ ਘਾਟੇ ਵਾਲੇ ਲੀਡਰ ਬਹੁਤ ਨੇ, ਅਕਲ ਵਾਲੇ ਲੀਡਰ ਨਹੀਂ ਲੱਭ ਰਹੇ। ਉਹਦਾ ਨਤੀਜਾ ਕਿਤੇ ਫੇਰ ਅਸੀਂ ਨਵੀਂ ਭੱਠੀ 'ਚ ਨਾ ਝੋਕ ਦਿੱਤੇ ਜਾਈਏ, ਇਹ ਬਿਆਨੀ ਇਹ ਸੰਕੇਤ ਕਰਦੀ ਹੈ। ਚਲੋ ਗੱਲ ਕਾਂਗਰਸ ਦੀ ਚੱਲੀ ਆ।
ਅੰਮ੍ਰਿਤਸਰ ਦੀ ਇੱਕ ਵੀਡੀਓ, ਕਾਂਗਰਸ ਦੇ ਪ੍ਰਧਾਨ ਨੇ ਜੀ ਅੰਮ੍ਰਿਤਸਰ ਤੋਂ, ਉਹਨਾਂ ਦੀ ਕਾਫੀ ਚਰਚਾ 'ਚ ਆ। ਕਹਿੰਦੇ ਜੀ ਇਹ ਪ੍ਰਧਾਨ ਬਣਨ ਤੋਂ ਬਾਅਦ ਦੀ ਵੀਡੀਓ ਹੈ ਜੀ, ਕਹਿੰਦੇ ਨੱਚ ਗਾ ਰਹੇ ਨੇ ਜੀ। ਠੀਕ ਆ ਵੀ ਨੱਚਣਾ ਗਾਉਣਾ ਪੰਜਾਬ ਦਾ ਸੁਭਾਅ ਹੈ, ਨੱਚੋ ਗਾਓ, ਖੁਸ਼ੀ ਹੈ ਵੀ ਜੇ ਤੁਸੀਂ ਪ੍ਰਧਾਨ ਬਣਨ ਦਾ ਜਸ਼ਨ ਮਨਾਉਣਾ ਮਨਾਓ, ਪਰ ਹੁੱਕਾ ਬਾਰ 'ਚ ਧੂਏ ਛੱਡ ਕੇ, ਛੱਲੇ ਬਣਾ ਕੇ ਧੂਏ ਦੇ, ਉਹ ਵੀ ਆਪਣੀ ਪਾਰਟੀ ਦੇ ਮਹਿਲਾ ਵਰਕਰਾਂ ਨਾਲ। ਇੱਕ ਮਹਿਲਾ ਲੀਡਰ ਦਾ ਹਵਾਲਾ ਆ ਰਿਹਾ ਜੀ ਕਿ ਉਹ ਵੀ ਸਥਾਨਕ ਮਹਿਲਾ ਲੀਡਰ ਹੈ ਜੀ ਤੇ ਆਪ ਵੀ ਪ੍ਰਧਾਨ ਸਾਹਿਬ ਨੇ ਜੀ, ਇਹ ਨੱਚ ਰਹੇ ਨੇ ਜੀ। ਉਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਹੁਣ ਇਹਦਾ ਹਵਾਲਾ ਦਿੱਤਾ ਜਾ ਰਿਹਾ ਅੰਮ੍ਰਿਤਸਰ ਦੇ ਹਵਾਲੇ ਨਾਲ ਕਿ ਜੀ ਇਹ ਸਿੱਖ ਭਾਵਨਾਵਾਂ, ਧਾਰਮਿਕ ਭਾਵਨਾਵਾਂ ਦਾ ਵੀ ਮਜ਼ਾਕ ਹੈ ਤੇ ਇੱਕ ਇਹ ਸਿਆਸੀ ਤੌਰ ਦੇ ਉੱਤੇ ਕਿੰਨਾ ਕੁ ਸੂਝ ਭਰਿਆ ਫੈਸਲਾ ਹੈ ਜੀ। ਇੱਕ ਪਾਰਟੀ ਦਾ, ਇੱਕ ਖਿੱਤੇ ਦਾ, ਇੱਕ ਸ਼ਹਿਰ ਦਾ, ਇੱਕ ਇਲਾਕੇ ਦਾ, ਇੱਕ ਜ਼ਿਲ੍ਹੇ ਦਾ ਪ੍ਰਧਾਨ ਹੋਵੇ ਤੇ ਉਹ ਇਹੋ ਜਿਹਾ ਕੁਝ ਕਰਦਾ ਫਿਰੇ। ਪਰ ਕਹਿੰਦੇ ਜੀ ਕਾਂਗਰਸ ਦਾ ਉਹ ਲੀਡਰ ਸਾਹਮਣੇ ਆਇਆ, ਉਹਨੇ ਦਮ ਭਰਿਆ ਕਿ ਜੀ ਇਹ ਸਾਡੇ ਖਿਲਾਫ ਵਰਤਾਂਤ ਸਿਰਜਿਆ ਜਾ ਰਿਹਾ, ਸਾਡੇ ਖਿਲਾਫ ਬੇਮਾਇਨੇ ਮਾਹੌਲ ਬਣਾਇਆ ਜਾ ਰਿਹਾ। ਅਸਲ 'ਚ ਤਾਂ ਜੀ ਕਹਿੰਦੇ ਕਿ ਇਹ ਵੀਡੀਓ ਬਹੁਤ ਪੁਰਾਣੀ ਹੈ ਤੇ ਸਾਡੀ ਨਿੱਜੀ ਪਰਿਵਾਰਕ ਸੀ, ਜਿਹਦੇ ਵਿੱਚ ਹੁਣ ਏ ਆਈ ਰਾਹੀਂ ਸ਼ਾਮਲ ਕਰਕੇ ਮੈਨੂੰ ਸ਼ਾਮਲ ਕਰ ਲਿਆ ਗਿਆ ਜੀ। ਐਦਾਂ ਦਾ ਗੱਲ ਨਹੀਂ, ਮਤਲਬ ਇੱਕ ਪਾਸੇ ਮੰਨੀ ਜਾ ਰਿਹਾ ਕਿ ਵੀਡੀਓ ਸਾਡੀ ਉਹ ਹੈ, ਨਾਲ ਕਹਿੰਦਾ ਅੱਜ ਦੀ ਨਹੀਂ ਪੁਰਾਣੀ ਹੈ, ਪਰ ਫਿਰ ਏ ਆਈ ਵੀ ਨਾਲ ਸ਼ਾਮਲ, ਮਤਲਬ ਬਚਣ ਦਾ ਤਰੀਕਾ ਏ ਆਈ ਲੱਭਦਾ ਵੀ ਹੈ। ਜੇ ਏ ਆਈ ਰਾਹੀਂ ਹੈਗੀ ਹੈ ਤਾਂ ਕਿਹਨੇ ਕਰਾਈ ਹੈ, ਕਿਹਨੇ ਚਲਾਈ ਹੈ, ਤੇ ਉੱਥੇ ਤੱਕ ਪਹੁੰਚਣ ਦੀ ਵੀ ਲੋੜ ਹੈ। ਪਰ ਕਾਂਗਰਸੀ ਤਾਂ ਘਿਰੇ ਘਿਰੇ, ਮੇਰਾ ਸਵਾਲ ਤਾਂ ਸੱਤਾਧਾਰੀ ਧਿਰ ਨੂੰ ਵੀ ਹੈ ਕਿ ਜੇ ਇਹ ਵੀਡੀਓ ਅੰਮ੍ਰਿਤਸਰ ਦੀ ਤਾਜ਼ੀ ਹੈ ਤੇ ਵੀ ਕੌਣ ਚਲਾ ਰਿਹਾ ਉੱਥੇ ਹੁੱਕਾ ਬਾਰ, ਕਿਹੜੇ ਕੈਫੇ ਚੱਲ ਰਹੇ ਨੇ ਹੁੱਕਾ ਬਾਰ? ਵੀ ਪਵਿੱਤਰ ਸ਼ਹਿਰ ਐਲਾਨ ਚੁੱਕੇ ਆ, ਪਵਿੱਤਰ ਸ਼ਹਿਰ ਦਾ ਦਰਜਾ ਕਿੱਥੇ ਆ ਉਹ ਦਰਜਾ? ਗੱਲਾਂ ਕੁਛ ਹੋਰ ਤੇ ਹਕੀਕਤ ਕੁਛ ਹੋਰ, ਇਹਦਾ ਜਵਾਬ ਦੇਣਾ ਪਏਗਾ। ਇਹ ਸਵਾਲ ਸਰਕਾਰ ਲਈ ਵੀ ਹੈ। ਜਾਂ ਤਾਂ ਭਾਈ ਦੱਸ ਦਿਓ ਜਾ ਕੇ ਫੀਤਾ ਮਿਣ ਕੇ ਕਿ ਨਾ ਆਹ ਦੁਕਾਨ ਤੱਕ ਹੈਗਾ, ਦੁਕਾਨ ਤੱਕ ਨਹੀਂ ਹੈਗਾ। ਪਹਿਲਾਂ ਅਸੀਂ ਗਲਿਆਰੇ ਦੀ ਗੱਲ ਕਰਦੇ ਸੀ ਜਦੋਂ ਮਤਾ ਲਿਆਂਦਾ ਸ੍ਰੀ ਅਨੰਦਪੁਰ ਸਾਹਿਬ, ਇਹ ਵਿਧਾਨ ਸਭਾ ਸੈਸ਼ਨ ਸੀ, ਫਿਰ ਬਾਅਦ ਚੋਂ ਸਪੀਕਰ ਸਾਹਿਬ ਨੇ ਆਪੇ ਦਾਇਰਾ ਵਧਾਤਾ ਕਿ ਨਹੀਂ ਜੀ ਪੁਰਾਤਨ ਸ਼ਹਿਰ ਗੇਟਾਂ ਤੱਕ ਸਾਰਾ ਸ਼ਹਿਰ। ਹੁਣ ਅਜੇ ਵੀ ਪੁਰਾਤਨ ਹੈ, ਗੇਟਾਂ ਤੱਕ ਹੈ ਸਾਰਾ, ਇਹ ਇਹ ਹੁੱਕਾ ਬਾਰ ਹੈਗਾ ਉਹਦੇ ਅੰਦਰ ਹੈ ਕਿ ਕਿਤੇ ਹੋਰ ਹੈ, ਇਹ ਵੀ ਫਿਰ ਦੱਸ ਦੇਣ ਕਾਂਗਰਸੀ ਲੀਡਰ। ਸੋ ਕਾਂਗਰਸੀ ਲੀਡਰਾਂ ਤੋਂ ਲੈ ਕੇ ਸੱਤਾਧਾਰੀ ਧਿਰ ਤੱਕ ਇਹਦੇ ਲਈ ਸਵਾਲ ਹੈ ਕਿ ਸਾਡੇ ਨੁਮਾਇੰਦੇ ਹੈ ਕਿ ਇਹੀ ਤਾਂ ਮੈਂ ਗੱਲ ਕਰ ਰਿਹਾ ਸੀ ਕਿ ਸਾਡੇ ਕੋਲ ਮਸਲਾ ਹੀ ਇਹੀ ਹੈ, ਅਸੀਂ ਨਵੀਂ ਧਰਾਤਲ ਦੀ ਲੀਡਰਸ਼ਿਪ ਪੈਦਾ ਨਹੀਂ ਕਰ ਪਾ ਰਹੇ, ਅਸੀਂ ਪਾਰਟੀਆਂ 'ਚ ਵਰਕਰ ਪੈਦਾ ਨਹੀਂ ਕਰਦੇ, ਵਲੰਟੀਅਰਾਂ ਤੇ ਆ ਗਏ ਹਾਂ, ਅਸੀਂ ਵਾਅਦਿਆਂ ਨੂੰ ਗਰੰਟੀਆਂ ਤੇ ਲੈ ਆਏ ਹਾਂ, ਤੇ ਅਸੀਂ ਹੁਣ ਇਹੋ ਜਿਹੇ ਲੀਡਰ ਜਦੋਂ ਚੁਣਾਂਗੇ ਫਿਰ ਉਹ ਕਿਹੜਾ ਸਮਾਜ ਦਾ ਭਲਾ ਕਰਨਗੇ, ਕੀ ਕਰਨਗੇ, ਇਹ ਸਵਾਲ ਵੀ ਨਾਲ ਹੀ ਪੈਦਾ ਹੁੰਦਾ ਜਨਾਬ। ਕੌਣ ਹੈ ਜਨਾਬ ਜਿਹੜਾ ਧਮਕੀ ਦਰ ਧਮਕੀ ਦਿੰਦਾ ਜਾ ਰਿਹਾ, ਔਰ ਧਮਕੀ ਵੀ ਅਧਿਕਾਰਤ ਈਮੇਲ ਰਾਹੀਂ ਆਉਂਦੀ ਹੈ, ਕਦੇ ਉਹ ਸਕੂਲਾਂ ਨੂੰ ਆ ਜਾਂਦੀ ਹੈ, ਕਦੇ ਧਾਰਮਿਕ ਸਥਾਨ ਦੀ ਸੰਸਥਾ ਨੂੰ ਆ ਜਾਂਦੀ ਹੈ, ਕਦੇ ਉਹ ਜ਼ਿਲ੍ਹਾ ਅਦਾਲਤਾਂ ਨੂੰ ਆ ਜਾਂਦੀ ਹੈ, ਕਦੇ ਜੀ ਰੇਲਵੇ ਬੱਸ ਸਟੈਂਡਾਂ ਦਾ ਮਾਮਲਾ ਆ ਜਾਂਦਾ ਹੈ। ਹੋ ਕੀ ਰਿਹਾ? ਬਿਲਕੁਲ ਜੀ, ਮੈਂ ਪੰਜਾਬ ਦੀ ਗੱਲ ਕਰ ਰਿਹਾ। ਲੰਘੇ ਦਿਨਾਂ 'ਚ ਦਰਬਾਰ ਸਾਹਿਬ ਦੀ ਇੱਕ ਵੀਡੀਓ ਤਰੋੜ ਮਰੋੜ ਕੇ ਜਿਵੇਂ ਏ ਆਈ ਰਾਹੀਂ ਬਣਾ ਕੇ ਪਾਈ ਗਈ, ਅਜੇ ਤੱਕ ਪਹੁੰਚ ਹੀ ਨਹੀਂ ਹੋਈ ਸਾਡੇ ਸਿਸਟਮ ਦੀ ਕਿ ਕੌਣ ਸ਼ਰਾਰਤ ਕਰ ਰਿਹਾ, ਕੌਣ ਇਹ ਧਰਮ ਨਾਲ ਖੇਡ ਰਿਹਾ, ਕੌਣ ਸਾਡੀਆਂ ਭਾਵਨਾਵਾਂ ਨਾਲ ਖਿਲਵਾੜ ਕਰ ਰਿਹਾ। ਅਸੀਂ ਤਾਂ ਅਜੇ ਤੱਕ ਬੇਅਦਬੀ ਵਾਲੇ ਮਾਮਲਿਆਂ 'ਚ ਨਹੀਂ ਕੁਝ ਕਰ ਸਕੇ, ਤਿੰਨ ਸੌ ਅਠਾਈ ਲਾਪਤਾ ਸਰੂਪਾਂ ਦੇ ਮਾਮਲੇ 'ਚ ਸਿਆਸਤ ਕਰੀ ਜਾਂਦੇ ਹਾਂ। ਪਰ ਆਹ ਟੈਕਨੋਲੋਜੀ ਦੇ ਯੁੱਗ 'ਚ ਟੈਕਨੋਲੋਜੀ ਰਾਹੀਂ ਤਰੀਕਾ ਕਰਨ ਨਾਲ ਜੇ ਕੋਈ ਸ਼ਰਾਰਤ ਕਰ ਰਿਹਾ ਤਾਂ ਉੱਥੇ ਤੱਕ ਵੀ ਨਹੀਂ ਪਹੁੰਚਦੇ ਅਸੀਂ। ਊਂ ਅਸੀਂ ਜੀ ਇਹੋ ਜਿਹੇ ਸਰਵਰ ਨੇ, ਇਹੋ ਜਿਹੇ ਵਿੰਗ ਬਣਾ ਲਏ ਜੀ, ਆਹ ਫੋਰਸ ਕਰ ਲਈ ਜੀ, ਕੇਂਦਰੀ ਏਜੰਸੀਆਂ ਤੋਂ ਲੈ ਕੇ ਸੂਬੇ ਏਜੰਸੀਆਂ ਕਰਦੀਆਂ ਕੀ ਨੇ? ਪਰ ਮਾਮਲਾ ਉੱਥੇ ਹੀ ਨਹੀਂ ਰੁਕਿਆ। ਉਸ ਤੋਂ ਬਾਅਦ ਸਕੂਲਾਂ ਦੀ ਵਾਰੀ ਆਈ, ਜਲੰਧਰ ਕੀ, ਅੰਮ੍ਰਿਤਸਰ ਕੀ, ਪਟਿਆਲਾ ਕੀ, ਸਕੂਲ ਖਾਲੀ ਕਰਾਓ ਜੀ। ਸਕੂਲ ਖਾਲੀ ਕਰਾਉਣੇ ਪੈਂਦੇ ਨੇ ਸਾਨੂੰ ਇੱਕ ਈਮੇਲ ਵਾਲੀ ਧਮਕੀ ਤੇ, ਕਿਉਂਕਿ ਸਾਨੂੰ ਆਪਣੇ ਤੇ ਯਕੀਨ ਨਹੀਂ, ਸਾਨੂੰ ਈਮੇਲ ਤੇ ਯਕੀਨ ਹੈ ਜਾਂ ਆਪਣੀ ਕਮਜ਼ੋਰੀ ਤੇ ਯਕੀਨ ਹੈ ਕਿ ਹਾਂ ਸਾਡੀ ਕਮਜ਼ੋਰੀ ਹੋਊਗੀ ਕੋਈ, ਸਾਡੇ ਕੋਲ ਇਨਪੁਟ ਹੀ ਨਹੀਂ ਗੀ ਕਿ ਕੌਣ ਸ਼ਰਾਰਤ ਨੂੰ ਅੰਜਾਮ ਦੇਣਾ ਚਾਹੁੰਦਾ। ਬੇਸ਼ੱਕ ਕੁਝ ਨਹੀਂ ਮਿਲਿਆ ਹਾਲ ਤੱਕ ਦੀਆਂ ਇਹਨਾਂ ਸਾਰੀਆਂ ਧਮਕੀਆਂ ਤੋਂ ਬਾਅਦ। ਕੀ ਸਾਨੂੰ ਅਵੇਸਲਾ ਕਰਨ ਦੀ ਕਵਾਇਦ ਹੈ ਕਿ ਅਸੀਂ ਇਹਨਾਂ ਈਮੇਲ ਨੂੰ ਫਿਰ ਇਗਨੋਰ ਕਰਨ ਲੱਗੀਏ ਤੇ ਕੋਈ ਵੱਡੀ ਵਾਰਦਾਤ ਵਾਪਰ ਜਾਵੇ, ਜਾਂ ਲਗਾਤਾਰ ਜਿਹੜੀਆਂ ਥਾਵਾਂ ਨੂੰ ਟਾਰਗੇਟ ਕਰਕੇ ਈਮੇਲ ਆ ਰਹੀ ਹੈ ਪਰ ਟਾਰਗੇਟ ਕੋਈ ਹੋਰ ਥਾਂ ਹੋਵੇ? ਕੀ ਏਜੰਸੀਆਂ ਉਹਦੇ ਤੇ ਨਜ਼ਰ ਰੱਖ ਰਹੀਆਂ? ਬਿਲਕੁਲ ਰੱਖ ਰਹੀਆਂ ਹੋਣਗੀਆਂ, ਪਰ ਬਾਰ-ਬਾਰ ਜੇ ਅਧਿਕਾਰਤ ਈਮੇਲ ਆਉਂਦੀ ਹੈ, ਸਕੂਲਾਂ ਤੋਂ ਅੱਗੇ ਵੱਧ ਕੇ ਹੁਣ ਅਦਾਲਤਾਂ ਤੱਕ ਦਾ ਮਾਮਲਾ ਆ ਗਿਆ। ਔਰ ਇਹ ਮਾਮਲਾ ਇਕੱਲੇ ਪੰਜਾਬ ਤੱਕ ਨਹੀਂ ਰੁਕਿਆ, ਸੱਤ ਤੋਂ ਵੱਧ ਸੂਬਿਆਂ ਦੀਆਂ ਅਦਾਲਤਾਂ ਨੂੰ ਈਮੇਲ ਰਾਹੀਂ, ਅਧਿਕਾਰਤ ਈਮੇਲ ਰਾਹੀਂ ਧਮਕੀ ਮਿਲੀ ਹੈ। ਪਹਿਲਾਂ ਇਸ ਤੋਂ ਪਹਿਲਾਂ ਵੀ ਆਪਾਂ ਚੰਡੀਗੜ੍ਹ ਦੀ ਅਦਾਲਤ ਦਾ ਹਵਾਲਾ ਦੇ ਚੁੱਕੇ ਹਾਂ ਜਦੋਂ ਪਿਛਲੀਆਂ ਘਟਨਾਵਾਂ ਸਕੂਲਾਂ ਦਾ ਜ਼ਿਕਰ ਆਇਆ। ਫਿਰ ਆਹ ਹੁਣ ਤਾਜ਼ਾ ਮਾਮਲਾ ਕਿ ਜੀ ਪੰਜਾਬ ਸਮੇਤ ਸੱਤ ਦੇ ਕਰੀਬ ਸੂਬੇ ਨੇ ਜੇ, ਜਿਹ 'ਚ ਪੰਜਾਬ ਸੂਬਾ ਸ਼ਾਮਲ ਹੈ, ਜਿਹਦੇ ਵਿੱਚ ਛੱਤੀਸਗੜ੍ਹ ਸ਼ਾਮਲ ਹੈ, ਮੱਧ ਪ੍ਰਦੇਸ਼ ਦਾ ਸੂਬਾ ਹੈ, ਹਿਮਾਚਲ ਹੈ ਸਾਡਾ ਗਵਾਂਢੀ ਸੂਬਾ ਹੈ, ਇਸੇ ਤਰ੍ਹਾਂ ਮਤਲਬ ਬਿਹਾਰ ਹੈ, ਇਸੇ ਤਰ੍ਹਾਂ ਉੜੀਸਾ ਹੈ, ਕੇਰਲਾ ਹੈ, ਇਹਨਾਂ ਦੀਆਂ ਅਦਾਲਤਾਂ ਨੂੰ ਵੀ ਧਮਕੀਆਂ ਹੈ। ਬਿਹਾਰ 'ਚ ਪਟਨਾ ਨੂੰ ਦੇ ਦਿਓ ਜੀ, ਹਿਮਾਚਲ 'ਚ ਹਾਈ ਕੋਰਟ ਨੂੰ ਦੇ ਦਿਓ ਜੀ, ਪੰਜਾਬ ਦੇ ਵੀ ਫਿਰੋਜ਼ਪੁਰ ਹੈ, ਮੋਗਾ ਹੈ, ਰੋਪੜ ਹੈ, ਸ਼੍ਰੀ ਅਨੰਦਪੁਰ ਸਾਹਿਬ ਹੈ, ਲੁਧਿਆਣਾ ਹੈ, ਪਤਾ ਨਹੀਂ ਕਿੱਥੇ ਕਿੱਥੇ। ਇਹ ਲਗਾਤਾਰ ਵਾਰਦਾਤ ਵਾਪਰੀ ਜਾ ਰਹੀ ਹੈ ਔਰ ਅਸੀਂ ਉਸ ਨੂੰ ਰੋਕਣ 'ਚ, ਅਸੀਂ ਉਸ ਨੂੰ ਟੋਕਣ 'ਚ, ਉਸ ਤੱਕ ਅੱਪੜਨ 'ਚ ਕਿਉਂ ਨਹੀਂ ਕਾਮਯਾਬ ਹੋ ਰਹੇ? ਸਵਾਲ ਮੇਰਾ ਇਹ ਹੈ ਕਿ ਕੌਣ ਹੈ ਜੋ ਧਮਕੀ ਦਰ ਧਮਕੀ ਦੇ ਰਿਹਾ ਔਰ ਕਿੱਥੇ ਸਾਡੀ ਨਲਾਇਕੀ, ਕਿੱਥੇ ਸਾਡੀ ਕਮਜ਼ੋਰੀ, ਕਿੱਥੇ ਸਾਡੀ ਊਣਤਾਈ ਹੈ ਕਿ ਅਸੀਂ ਅਜੇ ਤੱਕ ਇਹ ਚੀਜ਼ਾਂ ਨੂੰ ਕਵਰ ਨਹੀਂ ਕਰ ਪਾਏ। ਜੇ ਹੁਣ ਤੱਕ ਪਹਿਲੀ ਘਟਨਾ, ਚਾਹੇ ਉਹ ਦਰਬਾਰ ਸਾਹਿਬ ਦੇ ਮਾਮਲੇ 'ਚ ਆਈ ਹੋਵੇ, ਚਾਹੇ ਸਕੂਲਾਂ ਦੇ ਮਾਮਲੇ 'ਚ ਆਈ ਹੋਵੇ, ਜੇ ਧਮਕੀ ਦੇਣ ਵਾਲਾ ਕੋਰਟ ਕਚਹਿਰੀ ਕਿਸੇ ਕਟਹਿਰੇ 'ਚ ਖੜਾ ਕੀਤਾ ਹੁੰਦਾ ਤੇ ਜੱਗ ਜ਼ਾਹਰ ਹੋਇਆ ਹੁੰਦਾ ਕਿ ਆਹ ਧਿਰ ਹੈ ਜੀ, ਫੇਰ ਕੀ ਦੁਬਾਰਾ ਕਿਸੇ ਦੀ ਹਿੰਮਤ ਪੈਂਦੀ ਜੇ ਅਸੀਂ ਸਜ਼ਾ ਦੀ ਪ੍ਰਕਿਰਿਆ 'ਚ ਪਏ ਹੁੰਦੇ? ਜੇ ਕੋਈ ਇਹਦੇ ਪਿੱਛੇ ਸ਼ਰਾਰਤ ਕਰ ਰਿਹਾ ਤਾਂ ਵੀ ਸਾਡੀ ਨਲਾਇਕੀ ਅਸੀਂ ਫੜ ਨਹੀਂ ਪਾ ਰਹੇ, ਜੇ ਕੋਈ ਸਾਜ਼ਿਸ਼ ਕਰ ਰਿਹਾ ਤਾਂ ਵੀ ਅਸੀਂ ਉੱਥੇ ਤੱਕ ਨਹੀਂ ਪਹੁੰਚ ਪਾ ਰਹੇ, ਫਿਰ ਸਾਡੀ ਹੋਰ ਵੱਡੀ ਕਮਜ਼ੋਰੀ ਹੈ। ਗੈਂਗਸਟਰ ਦੀਆਂ ਵਾਰਦਾਤਾਂ ਵਾਪਰ ਰਹੀਆਂ ਲਗਾਤਾਰ, ਵਾਪਰਨ ਤੋਂ ਬਾਅਦ ਫੋਰਸ ਨਹੀਂ ਦੱਸਦੀ, ਪੁਲਿਸ ਨਹੀਂ ਦੱਸਦੀ, ਸਰਕਾਰ ਨਹੀਂ ਦੱਸਦੀ, ਉਹ ਸੋਸ਼ਲ ਮੀਡੀਆ ਤੇ ਦੱਸਦੇ ਆ ਕਿ ਵੀ ਇਹ ਘਟਨਾ ਨੂੰ ਅਸੀਂ ਅੰਜਾਮ ਦਿੱਤਾ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਤੇ ਲੋਕਾਂ ਤੋਂ ਲੈ ਕੇ ਸਿਸਟਮ ਤੱਕ ਇਹ ਯਕੀਨ ਕਰ ਲੈਂਦੇ ਕਿ ਇਹਨਾਂ ਨੇ ਕੀਤੀ ਹੋਊਗੀ ਵਾਰਦਾਤ, ਗਰੰਟੀ ਲੈ ਲਈ ਉਹਨਾਂ ਨੇ। ਫਿਰ ਅਸੀਂ ਉਸੇ ਹਵਾਲੇ ਨਾਲ ਆਪਣੀ ਜਾਂਚ ਕਰਦੇ ਹਾਂ, ਉਸੇ ਪ੍ਰਕਿਰਿਆ ਤਹਿਤ ਅੱਗੇ ਵਧਦੇ ਹਾਂ। ਕੌਣ ਚਲਾ ਰਿਹਾ ਸਾਰਾ ਸਿਸਟਮ? ਸੋ ਇਸ ਲਈ ਇਹ ਚੁਣੌਤੀ ਵੱਡੀ ਹੈ ਸਾਡੇ ਲਈ ਕਿ ਆਏ ਦਿਨ ਸਾਨੂੰ ਈਮੇਲ ਆਉਂਦੀ ਹੈ। ਹੁਣ ਜਦੋਂ ਕੱਲ੍ਹ ਮੈਂ ਪੰਜਾਬ ਦੇ ਵੱਲੋਂ ਦੇਖ ਰਿਹਾ ਸੀ ਫਿਰੋਜ਼ਪੁਰ, ਮੋਗਾ, ਰੋਪੜ, ਸ਼੍ਰੀ ਅਨੰਦਪੁਰ ਸਾਹਿਬ, ਤਾਂ ਅਦਾਲਤੀ ਕੰਪਲੈਕਸ ਖਾਲੀ ਕਰਾਉਣੇ ਪਏ, ਚੱਲਦੇ ਕੇਸਾਂ ਦੀ ਸੁਣਵਾਈ ਰੋਕਣੀ ਪਈ, ਵਕੀਲਾਂ ਦੇ ਚੈਂਬਰ ਖਾਲੀ ਕਰਾਉਣੇ ਪਏ, ਹੈਂ ਟਾਈਪਿਸਟਾਂ ਦੇ ਖੋਖੇ ਖਾਲੀ ਕਰਾਉਣੇ ਪਏ, ਲੋਕਾਂ ਨੂੰ ਉਸ ਕੰਪਲੈਕਸ ਚੋਂ ਬਾਹਰ ਕੱਢਣਾ ਪਿਆ, ਛੱਤਾਂ ਤੋਂ ਲੈ ਕੇ ਅੰਦਰ ਤੱਕ ਅਸੀਂ ਮੇਜ਼ਾਂ ਕੁਰਸੀਆਂ ਤੱਕ ਸਾਰੀ ਜਾਂਚ ਕੀਤੀ। ਜਾਂ ਤਾਂ ਬਣਾ ਲਓ ਕੋਈ ਕੋਈ ਰੂਟੀਨ 'ਚ ਚੈੱਕਅਪ ਅਜਿਹਾ ਹੋਵੇ, ਕੋਈ ਅਜਿਹਾ ਸ਼ਰਾਰਤੀ ਅਨਸਰ ਆਈ ਕਿਵੇਂ ਜਾਵੇ ਅੰਦਰ, ਕੋਈ ਅਜਿਹੀ ਸਿਕਿਉਰਿਟੀ ਹੋਵੇ। ਪਰ ਜਦੋਂ ਵੀ ਕਿਤੇ ਸਿਕਿਉਰਿਟੀ ਟਾਈਟ ਹੁੰਦੀ ਹੈ ਤਾਂ ਆਮ ਲੋਕਾਂ ਦੀ ਮੁਸ਼ਕਲ ਵੱਧਦੀ ਹੈ। ਸ਼ਰਾਰਤ ਕਰਨ ਵਾਲਿਆਂ ਲਈ ਨਹੀਂ ਰੋਕਾਂ ਹੁੰਦੀਆਂ, ਉਹ ਕਹਿੰਦੇ ਕਿ ਜਿੰਦਾ ਤਾਂ ਸਾਧਾਂ ਲਈ ਆ, ਚੋਰਾਂ ਲਈ ਥੋੜ੍ਹਾ। ਸੋ ਇਸ ਲਈ ਇਹ ਇਹ ਚੁਣੌਤੀ ਵੱਡੀ ਹੈ ਸਾਡੇ ਮੂਹਰੇ ਕਿ ਅਸੀਂ ਨਜਿੱਠਣਾ ਕਿਵੇਂ। ਚਲੋ, ਜਾਂਦੇ ਜਾਂਦੇ ਇੱਕ ਹੋਰ ਪਹਿਲੂ ਜ਼ਰੂਰ ਵਾਚ ਕੇ ਜਾਈਏ। ਕੈਨੇਡਾ ਨਾਲ ਰਿਸ਼ਤਾ ਜਿਹੋ ਜਿਹਾ ਪੰਜਾਬ ਦਾ, ਬੇਸ਼ੱਕ ਕੇਂਦਰ ਸਰਕਾਰ ਤੇ ਕੈਨੇਡਾ ਸਰਕਾਰ ਦੇ ਵਿਚਾਲੇ ਤਨਾਲੇ ਰਿਸ਼ਤੇ ਬਣਦੇ ਰਹੇ ਹੋਣ, ਪਰ ਪੰਜਾਬ ਦੇ ਲਈ ਕੈਨੇਡਾ ਹਮੇਸ਼ਾ ਦੂਜਾ ਘਰ ਵਾਂਗ ਰਿਹਾ। ਕੈਨੇਡਾ ਲੋਕ ਰੁਜ਼ਗਾਰ ਲਈ ਜਾਣੇ ਸ਼ੁਰੂ ਹੋਏ, ਕਾਰੋਬਾਰ ਲਈ ਜਾਣੇ ਸ਼ੁਰੂ ਹੋਏ, ਵਿਦਿਆਰਥੀ ਪੜ੍ਹਨ ਲਈ ਜਾਣੇ ਸ਼ੁਰੂ ਹੋਏ, ਹੈਂ ਪੀ ਆਰ ਵੀਜ਼ੇ ਤੇ ਜਾਣੇ ਸ਼ੁਰੂ ਹੋਏ, ਹੈਂ ਤੇ ਫਿਰ ਮਤਲਬ ਕਿ ਉੱਥੇ ਪੱਕੇ ਟਿਕਾਣੇ ਬਣਨੇ ਸ਼ੁਰੂ ਹੋਏ, ਇੱਧਰੋਂ ਜ਼ਮੀਨਾਂ ਵੇਚ ਕੇ, ਘਰ-ਬਾਰ ਵੇਚ ਕੇ ਟੱਬਰ ਦੇ ਟੱਬਰ ਉੱਧਰ ਜਾਣੇ ਸ਼ੁਰੂ ਹੋਏ। ਸੋ ਇਸ ਲਈ ਪੂਰਾ ਇੱਕ ਬਰਾਬਰ ਪੰਜਾਬ ਉੱਧਰ ਉਸਰਿਆ ਹੋਇਆ। ਉੱਥੇ ਪਾਰਕਾਂ 'ਚ ਲੱਗਦੀਆਂ ਬਜ਼ੁਰਗਾਂ ਦੀਆਂ ਮਹਿਫਲਾਂ ਇਸ ਗੱਲ ਦਾ ਪ੍ਰਤੀਕ ਨੇ ਕਿ ਉਹ ਪੈਨਸ਼ਨਾਂ ਦਾ ਹਿਸਾਬ ਲਾਉਂਦੇ ਨੇ, ਹੈਂ ਉਹ ਪੰਜਾਬ ਦੀ ਰਾਜਨੀਤੀ ਦਾ ਉੱਥੇ ਬੈਠ ਕੇ ਮੁਲਾਂਕਣ ਕਰਦੇ ਨੇ। ਪਰ ਕੀ ਕੈਨੇਡਾ ਦੀ ਸਖਤੀ ਦਾ ਅਸਰ ਪੰਜਾਬ ਤੇ ਪੈਣ ਜਾ ਰਿਹਾ, ਭਾਰਤ ਤੇ ਪੈਣ ਜਾ ਰਿਹਾ, ਸਾਡੇ ਬਜ਼ੁਰਗਾਂ ਤੇ ਪੈਣ ਜਾ ਰਿਹਾ? ਜੀ ਹਾਂ, ਕਹਿੰਦੇ ਕੈਨੇਡਾ ਸਰਕਾਰ ਨੇ ਪੰਜਾਬੀਆਂ ਲਈ ਵੱਡਾ ਸੰਕਟ ਖੜ੍ਹਾ ਕਰ ਦਿੱਤਾ ਹੈ, ਵੱਡਾ ਝਟਕਾ ਹੈ ਪੰਜਾਬੀਆਂ ਦੇ ਲਈ ਕਿ ਬਜ਼ੁਰਗਾਂ ਦੀ ਪੀਆਰ ਦੇ ਉੱਤੇ ਵੀਹ ਸੌ ਅਠਾਈ ਤੱਕ ਰੋਕ ਹੈ। ਇਹ ਨਹੀਂ ਗਾ ਕਿ ਬਜ਼ੁਰਗ ਆ ਜਾ ਨਹੀਂ ਸਕਦੇ, ਉਹ ਛਮਾਹੀ ਵਾਲੇ ਤਾਂ ਆਈ ਹੀ ਜਾਣਗੇ ਜਿਨ੍ਹਾਂ ਦੀ ਪਹਿਲਾਂ ਪੀਆਰ ਹੋਈ ਆ, ਉਹਨਾਂ ਲਈ ਨਹੀਂ ਮਸਲਾ। ਨਵੀਂ ਪੀਆਰ ਪ੍ਰਕਿਰਿਆ, ਹਾਂ ਉਹ ਟੂਰਿਸਟ ਵੀਜ਼ਾ, ਗੇੜੀ ਵੀਜ਼ਾ ਉਹ ਸਾਰੇ ਮਿਲਣਗੇ, ਉਹਨਾਂ ਤੇ ਰੋਕ ਨਹੀਂ ਲੱਗਣ ਵਾਲੀ, ਪਰ ਵੀਹ ਸੌ ਅਠਾਈ ਤੱਕ ਹੁਣ ਪੀਆਰ ਹੋਣ ਦੀ ਸੰਭਾਵਨਾ ਨਹੀਂ। ਇਸ ਲਈ ਕਈ ਪਰਿਵਾਰਾਂ ਲਈ ਇਹ ਚਿੰਤਾ ਦੀ ਗੱਲ ਹੋ ਗਈ। ਮੇਰੇ ਕੋਲ ਰਿਪੋਰਟ ਪਈ ਹੈ ਜੀ, ਕੈਨੇਡਾ ਨੇ ਵੀਜ਼ਾ ਨਿਯਮਾਂ 'ਚ ਬਦਲਾਅ ਕਰਦਿਆਂ ਕਹਿੰਦੇ ਪੰਜਾਬੀਆਂ ਲਈ ਵੱਡਾ ਝਟਕਾ ਦਿੱਤਾ ਹੈ। ਇਸ ਤਹਿਤ ਹੁਣ ਦੇਖਭਾਲ ਦੇ ਬਹਾਨੇ ਬਜ਼ੁਰਗਾਂ ਦੇ ਪਰਮਾਨੈਂਟ ਰੈਜ਼ੀਡੈਂਸ ਵੀਜ਼ਾ ਉੱਤੇ ਰੋਕ ਲਾ ਦਿੱਤੀ ਗਈ ਹੈ। ਹਾਲਾਂਕਿ ਅਜੇ ਵੀ ਇਸ ਦੇ ਵਿੱਚ ਸੁਪਰ ਵੀਜ਼ੇ ਦਾ ਕਹਿੰਦੇ ਆਪਸ਼ਨ ਖਾਲੀ ਪਿਆ ਹੈ, ਉਹ ਆਪਸ਼ਨ ਖੁੱਲ੍ਹਾ ਹੈ ਮਤਲਬ ਇਸ ਦੇ ਤਹਿਤ ਪੰਜ ਸਾਲ ਤੱਕ ਲਗਾਤਾਰ ਕੈਨੇਡਾ 'ਚ ਰਿਹਾ ਜਾ ਸਕਦਾ ਹੈ। ਮਤਲਬ ਬੇਸ਼ੱਕ ਪੀਆਰ ਦੇ ਉੱਤੇ ਵੀਹ ਸੌ ਅਠਾਈ ਤੱਕ ਰੋਕ ਹੈ, ਕਿਉਂਕਿ ਵੀਹ ਸੌ ਛੱਬੀ ਤੋਂ ਵੀਹ ਸੌ ਅਠਾਈ ਤੱਕ ਕੈਨੇਡਾ ਸਰਕਾਰ ਨੇ ਪੀਆਰ ਦੀ ਸੰਖਿਆ ਘੱਟ ਕਰਨ ਦੇ ਲਈ ਇਹ ਪਹਿਲ ਕਦਮੀ, ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈ। ਪਰ ਤਾਂ ਵੀ ਇਹਦੇ ਬਾਵਜੂਦ ਵੀ ਜਿਹੜਾ ਮਤਲਬ ਕਿ ਸੁਪਰ ਵੀਜ਼ਾ ਉਹਦੀ ਆਪਸ਼ਨ ਹੈਗੀ ਹੈ, ਜਿਹਦੇ ਤਹਿਤ ਪੰਜ ਸਾਲ ਕੈਨੇਡਾ 'ਚ, ਵੈਸੇ ਸਰਦੀਆਂ 'ਚ ਤਾਂ, ਠੰਡਾ ਦਿਨਾਂ 'ਚ ਤਾਂ ਸਾਡੇ ਬਜ਼ੁਰਗ ਮੁੜੇ ਆਉਂਦੇ ਨੇ ਜ਼ਿਆਦਾਤਰ, ਪਰ ਫਿਰ ਵੀ ਇਹ ਆਉਣ ਜਾਣ ਦੀ ਪ੍ਰਕਿਰਿਆ ਉਹ ਪੰਜ ਸਾਲ ਦੇ ਤਹਿਤ ਜਾਰੀ ਰਹਿ ਸਕਦੀ ਹੈ, ਜਾਂ ਵੈਸੇ ਕੋਈ ਵੀਜ਼ਾ ਲਵਾ ਕੇ ਜਾ ਰਿਹਾ, ਟੂਰਿਸਟ ਵੀਜ਼ਾ, ਉਹ ਲਗਾ ਕੇ ਲੱਗਦਾ ਰਹੇਗਾ। ਹਾਂ, ਜਿਹੜਾ ਹੁਣ ਪੀਆਰ ਦੀ ਪ੍ਰਕਿਰਿਆ ਉਹਦੇ ਵਿੱਚ ਰੋਕ, ਕੈਨੇਡਾ ਇਮੀਗ੍ਰੈਂਟ ਡਿਪਾਰਟਮੈਂਟ ਨੇ ਕੇਵਲ ਬਜ਼ੁਰਗਾਂ ਦੀ ਪੀਆਰ ਉੱਤੇ ਰੋਕ ਲਾਈ ਹੈ, ਕੈਨੇਡਾ ਜਾਣ ਦੇ ਉੱਤੇ ਰੋਕ ਨਹੀਂ ਹੈ। ਜੇਕਰ ਉਹ ਘੁੰਮਣ ਜਾਣਾ ਚਾਹਣ, ਕੁਝ ਵਕਤ ਲਈ ਜਾਣਾ ਚਾਹਣ, ਤਾਂ ਉਹ ਅਜਿਹੇ ਵੀਜ਼ਿਆਂ ਲਈ ਅਪਲਾਈ ਕਰਕੇ ਜਾ ਸਕਦੇ ਆ। ਕੈਨੇਡਾ ਸਰਕਾਰ ਵੀਹ ਸੌ ਛੱਬੀ ਤੋਂ ਵੀਹ ਸੌ ਅਠਾਈ ਦੇ ਲਈ ਪੀਆਰ ਦੀ ਸੰਖਿਆ ਘੱਟ ਕਰ ਰਹੀ ਹੈ। ਇਸ ਕਟੌਤੀ ਦੇ ਤਹਿਤ ਮਾਤਾ ਪਿਤਾ ਤੇ ਦਾਦਾ ਦਾਦੀ ਨੂੰ ਬੁਲਾਉਣ ਵਾਲੇ ਪ੍ਰੋਗਰਾਮ ਪੀਜੀਪੀ ਦੇ ਨਵੇਂ ਐਪਲੀਕੇਸ਼ਨਾਂ ਤੇ ਰੋਕ ਹੈ। ਵੀਹ ਸੌ ਪੱਚੀ ਦੇ ਵਿੱਚ ਪੀਜੀਪੀ ਦੇ ਤਹਿਤ ਨਵੀਂ ਐਪਲੀਕੇਸ਼ਨਾਂ ਨਹੀਂ ਲਈਆਂ ਜਾ ਰਹੀਆਂ, ਸੋ ਇਹਦੇ ਉੱਤੇ ਫਿਲਹਾਲ ਰੋਕ ਹੈ। ਕੇਵਲ ਵੀਹ ਸੌ ਚੌਵੀ ਦੇ ਵਿੱਚ ਜਿਹੜੀਆਂ ਐਪਲੀਕੇਸ਼ਨਾਂ ਆਈਆਂ ਸੀ ਉਹਨਾਂ ਨੂੰ ਹੀ ਅਗਾਂਹ ਤੋਰਿਆ ਜਾ ਰਿਹਾ, ਉਹਨਾਂ ਤੇ ਗੌਰ ਕੀਤੀ ਜਾ ਰਹੀ। ਸਾਲ ਵੀਹ ਸੌ ਚੌਵੀ ਚ ਕੈਨੇਡਾ ਨੇ ਮਾਤਾ ਪਿਤਾ ਤੇ ਦਾਦਾ ਦਾਦੀ ਪ੍ਰੋਗਰਾਮ ਜਿਹੜਾ ਪੀਜੀਪੀ ਦੇ ਤਹਿਤ ਲਗਭਗ ਸਤਾਈ ਹਜ਼ਾਰ ਤਿੰਨ ਸੌ ਤੀਹ ਬਜ਼ੁਰਗਾਂ ਨੂੰ ਪੀਆਰ ਤਹਿਤ ਵੀਜ਼ਾ ਦਿੱਤਾ ਹੈ, ਪੀਆਰ ਕੀਤੀ ਹੈ। ਪਰ ਹੁਣ ਵੀਹ ਸੌ ਛੱਬੀ ਤੋਂ ਵੀਹ ਸੌ ਅਠਾਈ ਦੇ ਹਵਾਲੇ ਨਾਲ ਵੀਹ ਸੌ ਪੱਚੀ ਤੋਂ ਜਿਹੜੀ ਐਪਲੀਕੇਸ਼ਨ ਆਈਆਂ ਉਹਨਾਂ ਤੇ ਕੈਨੇਡਾ ਗੌਰ ਨਹੀਂ ਕਰੇਗਾ। ਇਸ ਲਈ ਪੰਜਾਬ ਲਈ ਖਾਸ ਕਰਕੇ ਝਟਕਾ ਹੈ, ਕਿਉਂਕਿ ਸਾਡੇ ਜਵਾਕ ਜਦੋਂ ਜਾਂਦੇ ਨੇ ਫਿਰ ਉਹ ਮਾਪਿਆਂ ਨੂੰ ਉੱਥੇ ਨਾਲ ਇੱਕ ਤਾਂ ਸਾਡਾ ਰਿਸ਼ਤਿਆਂ ਦੀ ਸਾਂਝ ਹੈ, ਮਾਂ ਪਿਓ ਪ੍ਰਤੀ ਪਿਆਰ ਤੇ ਮਾਂ ਪਿਓ ਦਾ ਬੱਚਿਆਂ ਪ੍ਰਤੀ ਪਿਆਰ। ਦੂਜਾ ਇਹ ਹੁੰਦਾ ਕਿ ਅਗਲੀ ਪੀੜ੍ਹੀ ਨੂੰ ਦਾਦਾ ਦਾਦੀ ਦਾ, ਨਾਨਾ ਨਾਨੀ ਦਾ, ਮਾਂ ਪਿਓ ਦਾ ਸਾਥ ਮਿਲਦਾ। ਉਸ ਤਰੀਕਾ ਕਾਰ ਨਾਲ ਵੀ ਇਹ ਪਹਿਲ ਕਦਮੀ ਬਹੁਤ ਅਹਿਮ ਸੀ। ਸੋ ਇਸ ਲਈ ਪੰਜਾਬ ਲਈ, ਖਾਸ ਕਰਕੇ ਪੰਜਾਬੀਆਂ ਲਈ ਇਹ ਝਟਕੇ ਵਰਗਾ ਕਿ ਕੈਨੇਡਾ ਨੇ ਬਜ਼ੁਰਗਾਂ ਦੀ ਪੀਆਰ ਦੇ ਉੱਤੇ ਵੀਹ ਸੌ ਅਠਾਈ ਤੱਕ ਲਈ ਰੋਕ ਲਾ ਦਿੱਤੀ ਹੈ। ਬਹੁਤ ਬਹੁਤ ਸ਼ੁਕਰੀਆ।